ਨੀ ਸੋਨੀ ਘਰੇ ਹੀ ਆ ਨੀ?
ਹਾਂ, ਆ ਜਾ ਸੁਖਜੀਤ।
ਕੀ ਕਰੀ ਜਾਂਦੀ ਆ ਨੀ?
ਨੀ ਕੁਛ ਨੀ, ਕੱਪੜੇ ਧੋ ਕੇ ਹਟੀ ਸੀ ਨੀ, ਤੇਹਾਂ ਲਾਉਣ ਲੱਗ ਗਈ ਮੈਂ ਤਾਂ।
ਅੱਛਾ।
ਬੜੇ ਦਿਨਾਂ ਬਾਅਦ ਗੇੜਾ ਮਾਰਿਆ ਨੀ।
ਨਹੀਂ, ਬੜੇ ਦਿਨਾਂ ਬਾਅਦ ਕੀ, ਮੈਂ ਤਾਂ ਅੱਗੇ ਆਈ ਜਾਂਦੀ ਸੀ, ਮੈਂ ਤੈਨੂੰ ਬੈਠੀ ਨੂੰ ਦੇਖ ਲਿਆ, ਮੈਂ ਕਿਹਾ ਉਹਦੇ ਕੋਲ ਜਾ ਕੇ ਆਉਣੀ ਆ। ਕੀ ਕਰਦੀ ਹੁੰਨੀ ਅੱਜ ਕੱਲ?
ਨੀ ਕੀ ਕਰਨਾਗਾ, ਬਸ ਮੈਂ ਤਾਂ ਆਪ ਅੱਗੇ ਸੌਂਗਾ ਤਿਉਹਾਰ ਆਈ ਜਾਂਦੇ ਅੱਗੇ ਮੂਹਰੇ, ਮੈਂ ਕਿਹਾ ਲੈ ਕੱਪੜੇ ਲਿਆਉਣੇ ਆ, ਚੱਲ ਕੇ ਆਈਏ ਡੀਪੂ ਚ।
ਨਹੀਂ, ਬਾਗ ਚੱਲਾਂਗੇ। ਆਹ ਭਰਾ ਹੋਲੀ ਕਿਹੜੇ ਦਿਨ ਦੀ ਆ?
ਭੈਣੇ ਮੈਨੂੰ ਵੀ ਨੀ ਪਤਾ ਹੈਗਾ ਹੋਲੀ ਦਾ ਤਾਂ।
ਮੈਨੂੰ ਵੀ ਉਹ ਕੁੜੀ ਕਹੀ ਜਾਂਦੀ ਸੀ ਕਿ ਮੰਮੀ ਇੱਕ 14 ਤਰੀਕ ਦੀ ਹੋਲੀ ਆ।
14 ਤਰੀਕ ਦੀ ਆ?
ਹਾਂ, 14 ਤਰੀਕ ਦੀ ਕਹਿੰਦੇ ਨੇ।
ਚੱਲ ਚੰਗਾ, ਗਾਹਾਂ ਵਾਂਗੂ ਕਿਤੇ ਪਿਛਲੇ ਸਾਲ ਜਿਵੇਂ ਲੁਕੀ ਸੀ, ਲੁਕ ਨਾ ਜਾਈ। ਤੇਰਾ ਦਿਓਰ ਤਾਂ ਤੇਰੇ ਤੇ ਰੰਗ ਪਾ ਕੇ ਹੀ ਆਊਗਾ ਐਤਕੀ।
ਨਹੀਂ, ਮੈਂ ਨਹੀਂ ਲੁਕਦੀ, ਮੈਂ ਤਾਂ ਸਮਝਦੀ ਆ ਬਾਹਲੀ ਸ਼ੌਕੀਨ ਆ ਹੋਲੀ ਖੇਡਣ ਦੀ। ਹੋਰ ਮੈਂ ਤਾਂ ਭਾਲਦੀ ਰਹਿੰਦੀ ਕੋਈ ਬੰਦਾ ਫਸੇ ਉੱਤੇ, ਮੈਂ ਰੰਗ ਪਾਵਾਂ ਉੱਤੇ।
ਆਹੋ, ਫਿਰ ਆ ਦਿਓਰ ਤੇ ਪਾ ਦਿਆ ਕਰ ਫਿਰ ਆਪਦੇ ਤੇ ਰੰਗ, ਉਦੋਂ ਤਾਂ ਭੱਜ ਲੈਂਦੀ ਆ, ਲੁਕ ਜਾਂਦੀ ਆ।
ਨਾ ਇਸੇ ਨੂੰ ਲਵੇੜ ਕੇ ਜਾਊਂ ਐਤਕੀ। ਤੈਨੂੰ ਪੁੱਛੀ ਜਾਂਦੀ ਆ ਵੀ ਕਿੱਥੇ ਆ।
ਕੋਈ ਨੀ, ਤੈਨੂੰ ਦੰਦਾ ਗਾਟਾ ਉਹ, ਕੋਈ ਗੱਲ ਨੀ, ਆ ਜੀ। ਤੇ ਹੋਰ ਦੱਸ, ਚਾਹ ਬਣਾਵਾਂ ਥੋੜੀ ਜਿਹੀ? ਨਹੀਂ, ਮੈਂ ਤਾਂ ਆਪ ਨਹੀਂ ਬਣਾਈ ਹੈਗੀ, ਸੱਚੀ ਕਹਿੰਦੀ, ਥੋੜੀ ਚਾਹ ਬਣਾ ਹੀ ਲੈਂਦੀ ਹੈਗੀ ਮੈਂ।
ਨਹੀਂ, ਬਣਾ ਲੈ ਘੁੱਟ ਚਾਹ ਦੀ।
ਹੋਰ ਮੇਰੇ ਤਾਂ ਕੰਮ ਹੀ ਨਹੀਂ ਨਿਬੜਦੇ ਹੈਗੇ, ਚਾਹ ਬਣਾ ਕੇ ਪੀਣੀ ਹੈਗੀ ਪਹਿਲਾਂ, ਫੇਰ ਉਦੋਂ ਬਾਅਦ ਦੇਖਾਂਗੇ, ਫੇਰ ਕਰਾਂਗੇ।
ਨਹੀਂ, ਕੰਮ ਤਾਂ ਸਾਰਿਆਂ ਦੇ ਇਹੀ ਕੁਛ ਆ। ਆ ਚਾਰ ਮੂੰਗਰੇ ਤੋੜੀ ਬੈਠੀ ਹੈਗੀ ਲੈ।
ਨਹੀਂ ਪੁੱਛਣਾ ਭੈਣੇ, ਲੱਗਦੀ ਸੀਗੀ ਉਧਰ, ਮੈਂ ਬਾੜੀ ਚ ਲਿਆਉਣੀ ਹੈਗੀ ਡੁੰਗ ਕੇ, ਫਿਰ ਉੱਥੇ ਧੁੱਪ ਜੀ ਵਾਲੀ ਸੀ, ਆ ਕੇ ਫੇਰ ਬਹਿ ਗਈ ਕੱਪੜੇ ਲਾ ਕੇ।
ਹਾਂ, ਇਹ ਤਾਂ ਹੈ। ਨਹੀਂ, ਇਹ ਤਾਂ ਆਲੂ ਪਾ ਕੇ ਕੱਚੇ ਕੱਚੇ ਬਣਾਈ ਵਧੀਆ ਬਣਦੇ ਨੇ।
ਚੱਲ ਮੈਂ ਚਾਹ ਦੀ ਘੁੱਟ ਬਣਾ। ਹੋਰ ਲੈ ਚਾਹ ਦੀ ਘੁੱਟ ਬਣਾ ਹੀ ਲੈਣੀ ਹੈਗੀ, ਦੋਨੇ ਜਣੀਆਂ ਪੀ ਲਾਂਗੇ ਘੁੱਟ, ਊਂ ਤਾਂ ਨਹੀਂ ਟਾਈਮ ਲੱਗਦਾ ਹੈਗਾ। ਉਹ ਮੈਂ ਮਰ ਜਾ, ਇਹ ਤਾਂ ਪੜਾਕੇ ਮਾਰੀ ਜਾਂਦਾ, ਮੈਨੂੰ ਤਾਂ ਲੱਗਦਾ ਕਿਤੇ ਹੋਰ ਨਾ ਬੰਦ ਹੋ ਜੇ। ਚੱਲ ਦੇਖਾਂ, ਹਲਾ ਹਲੂ ਕੇ ਦੇਖ ਲੈਣੀ ਆ। ਇਹ ਤਾਂ ਖਾਲੀ ਹੋਈ ਲੱਗਦਾ ਜੈ ਖਾਣੇ ਦਾ। ਚੱਕ ਲਾ, ਮੈਨੂੰ ਤਾਂ ਲੱਗਦਾ ਹੋ ਗਿਆ ਕੰਮ ਜਿਆਦਾ ਤਾਂ। ਬੂ ਮੈਂ ਮਰ ਜਾ, ਹੁਣ ਕੀ ਕਰਾਂ? ਸਿਲੰਡਰ ਵੀ ਇੱਕੋ ਹੀ ਹੈਗਾ ਜੇ ਖਾਣੇ ਦਾ, ਹੋਰ ਸਿਲੰਡਰ ਵੀ ਨਹੀਂ ਹੈਗਾ। ਆ ਸਾਡੇ ਵਾਲਿਆਂ ਨੂੰ ਮੈਂ ਕਿੰਨੇ ਵਾਰੀ ਸਮਝਾਇਆ ਹੈਗਾ ਬੰਦਿਆਂ ਵਾਂਗੂ ਵੀ ਭਾਈ ਢੋਲੀ ਇੱਕ ਹੋਰ ਲੈ ਲਾ, ਨਹੀਂ ਸਰਦਾ, ਮੈਂ ਤਾਂ ਚੁੱਲ੍ਹੇ 'ਚ ਫੂਕਾਂ ਨਹੀਂ ਵੱਜਦੀਆਂ। ਦੱਸ ਕੀ ਕਰਾਂ? ਉਹ ਕੀ ਆਖੂਗੀ ਵਿਚਾਰੀ, ਲੈ ਕੀ ਜਵਾਬ ਦਵਾਂ? ਨਾ ਘਰੇ ਕੋਈ 2 ਰੁਪਈਏ ਨੇਗੇ ਮੈਂ ਸਿਲੰਡਰ ਦਵਾਂ ਦਾ ਮੰਗਵਾ ਲਾਂ, ਨਾ ਕਿਸੇ ਦਾ ਨੰਬਰ ਹੈਗਾ ਜੇ ਖਾਣੇ ਦਾ। ਚੱਲ ਇਹਨੂੰ ਪੁੱਛਦੀ ਆਂਗੀ। ਨੀ ਸੁਖਜੀਤ।
ਨਹੀਂ, ਹਾਂ।
ਨੀ ਮੈਂ ਤਾਂ ਸਿਲੰਡਰ ਹੀ ਮੁੱਕ ਗਿਆ ਮੌਕੇ ਤੇ, ਹੁਣ ਕੀ ਕਰਾਂ?
ਲੈ ਦੇਖ ਲੈ, ਮੈਨੂੰ ਤਾਂ ਐ ਸੀ ਵਾਲਾ ਦੋ ਘੁੱਟਾਂ ਚਾਹ ਦੀ ਪੀ ਕੇ ਜਾਊਂਗੀ, ਮੈਂ ਤਾਂ ਆਪ ਥੱਕ ਗਈ ਸੀਗੀ।
ਹਾਏ ਹਾਏ, ਹੁਣ ਨਹੀਂ ਮੇਰੇ ਕੋਲ ਤਾਂ ਨਾ ਤਾਂ ਕਿਸੇ ਦਾ ਨੰਬਰ ਆ, ਉੱਤੋਂ ਉੱਤੋਂ ਤਾਂ ਹੁਣ ਪੈਸੇ ਵੀ ਨਹੀਂ ਹੈਗੇ, ਕੀ ਕਰੂੰਗੀ ਲੈ?
ਨਹੀਂ, ਤੂੰ ਮੇਰੀ ਗੱਲ ਸੁਣਨੀ, ਉਹਨਾਂ ਦੇ ਕੈਲੇ ਘਰੇ ਆਉਂਦੇ ਨੇ ਸਿਲੰਡਰ ਵਾਲੇ ਕੈਂਟਰ ਜਾ ਲੈ ਕੇ, ਤੇ ਕੈਲੇ ਦਾ ਨੰਬਰ ਮੇਰੇ ਕੋਲੇ ਹੈਗਾ, ਲੈ ਫੋਨ ਮਾਰੋ ਉੱਥੇ ਚੱਕ ਲਈ ਸਿਲੰਡਰ।
ਨਹੀਂ ਉਹ ਤਾਂ ਲਾ ਕੇ ਮੁੜ ਜਾਂਦੇ ਆ, ਕੈਲੇ ਨੇ ਮੁੜ ਕੇ ਆਖੇ ਨਹੀਂ ਲੱਗਣਾ ਹੈਗਾ।
ਨਹੀਂ, ਲਾ ਕੇ ਕਾਹਨੂੰ ਮੁੜ ਜਾਂਦਾ, ਤੂੰ ਕੈਲੇ ਨੂੰ ਫੋਨ ਲਾ, ਉਹ ਤਾਂ ਘਰੇ ਲਾ ਕੇ ਜਾਊਗਾ ਸਿਲੰਡਰ।
ਘਰੇ ਤਾਂ ਲਾ ਜੂ, ਨਹੀਂ ਫਿਰ ਮੇਰੇ ਕੋਲ ਕਿਹੜਾ ਪੈਸੇ ਨੇ, ਉਹ ਫੜਾ ਕੇ ਨਹੀਂ ਗਿਆ ਤੇਰਾ ਦਿਓਰ ਮੈਨੂੰ ਪੈਸੇ।
ਨਹੀਂ, ਕੈਲੇ ਤੈਨੂੰ ਪਤਾ ਤਾਂ ਹੈਗਾ, ਕੈਲੇ ਨਾਲ ਤੂੰ ਦੋ ਮਾਰੀ ਮਿੱਠੀਆਂ ਗੱਲਾਂ, ਉਹ ਤਾਂ ਵੈਸੇ ਤਾਂ ਤੈਨੂੰ ਯਾਦ ਹੀ ਨਹੀਂ ਕਰਨਾ, ਉਹਦਾ ਨਹੀਂ ਪਤਾ ਰੱਖ ਕੇ ਬਹਿ ਜਾਣਾ, ਆਈ ਭੁੱਲ ਜੇ, ਸਿਲੰਡਰ ਰੱਖ ਕੇ ਘਰਾਂ ਨੂੰ ਮੁੜ ਜੇ।
ਇਹ ਵੀ ਗੱਲ ਸਹੀ ਹੈਗੀ, ਆਪਾਂ ਕਿਹਦੇ ਲੈਣ ਦੀਆਂ ਕਹਿ ਦਾਂਗੇ ਤਾਂ ਪੈਸੇ ਤਾਂ ਪਹਿਲਾਂ ਗੂਗਲ ਪੇ ਕਰਤੇ ਸੀਗੇ ਤੈਨੂੰ, ਹੋਰ ਕੀ ਹੈ ਫਿਰ।
ਹਾਂ। ਹਾਂ, ਬਾਬਾ ਉਹ ਹੈਗਾ ਬਾਈ, ਮੈਨੂੰ ਪਤਾ ਨਹੀਂ ਲੱਗਦਾ, ਪਤਾ ਨਹੀਂ ਲੱਗਦਾ। ਲੈ ਤੂੰ ਕੈਲੇ ਨਾਲ ਕਰ ਲੈ ਗੱਲ।
ਹਾਂ ਹਾਂ, ਇਹ ਕਰਦੀ ਆ।
ਹੈਲੋ।
ਹਾਂ ਭਾਈ।
ਹੋਰ ਸਤਿ ਸ਼੍ਰੀ ਅਕਾਲ ਤਾਇਆ।
ਸਤਿ ਸ੍ਰੀ ਅਕਾਲ।
ਜੈ ਖਣੇ ਦੀ ਆਵਾਜ਼ ਕਹੇ ਜੀ।
ਭਾਈ?
ਤਾਇਆ, ਮੈਂ ਤਾਂ ਨਾ ਉਹਨਾਂ ਦੇ ਨੰਦੂ ਕੇ ਘਰਾਂ ਚ ਬੋਲਦੀ ਨਾ, ਰਾਜੇ ਦੇ ਘਰੋਂ।
ਅੱਛਾ, ਕਿਵੇਂ ਲਾਇਆ ਸੀ ਸੋਹਣੀਏ?
ਮੋਬਾਈਲ ਤੇ ਫੋਨ ਲਾਇਆ ਸੀ।
ਅੱਛਾ, ਲਾਇਆ ਕਿਵੇਂ ਸੀ? ਮੈਂ ਤਾਂ ਐ ਪੁੱਛੀ ਜਾਂਦਾ।
ਅੱਖਰ ਦੱਬ ਕੇ।
ਓਏ, ਮੋਬਾਈਲ ਤੇ ਹੀ ਲਾਉਂਦਾ ਹੁੰਦਾ, ਹੋਰ ਕਿੱਥੇ ਲੱਗਦਾ ਹੁੰਦਾ ਸੋਹਣੀਏ, ਹੋਰ ਹੀ ਮਾਰੀ ਹੈ।
ਚੰਗਾ ਤਾਇਆ, ਤੂੰ ਤਾਂ ਝੇਡਾ ਕਰਨ ਲੱਗ ਗਿਆ। ਮੈਂ ਤਾਂ ਤੈਨੂੰ ਫੋਨ ਆਇਆ ਲਾਇਆ ਸੀ, ਸਿਲੰਡਰ ਖਤਮ ਹੋ ਗਿਆ। ਤੇਰੇ ਪੁੱਤ ਨੇ ਕਿਹਾ ਹੈਗਾ, ਕਹਿੰਦਾ ਕੈਲੇ ਤਾਈ ਨੂੰ ਫੋਨ ਕਰ ਦੇ ਤੇ ਸਿਲੰਡਰ ਮੰਗਵਾ ਲਾ ਉਹ ਤੋਂ।
ਅੱਛਾ, ਪਹਿਲਾਂ ਬਸ ਆ ਜਾਂਦਾ ਹੁਣੀ।
ਨਹੀਂ, ਆਈ ਕਹਿੰਦੇ ਰਿਸ਼ਤਾ ਕਰਾਉਂ ਤੇਰਾ ਰਿਸ਼ਤਾ।
ਹਾਂ, ਇੱਕ ਕੈਲੇ ਤਾਈ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ, ਛੇਤੀ ਆ ਜੀ, ਤੇਰੇ ਰਿਸ਼ਤੇ ਬਾਰੇ ਗੱਲ ਚੱਲੀ ਹੈਗੀ ਕੋਈ।
ਓਏ, ਫੇਰ ਤਾਂ ਰੰਗ ਹੀ ਲੱਗ ਜਾਣਗੇ, ਮੈਨੂੰ ਰਿਸ਼ਤਾ ਹੋ ਜੇ।
ਚੰਗਾ ਤਾਇਆ, ਤੇ ਸਿਲੰਡਰ ਛੱਡ ਜਾਏਗਾ ਹੁਣੀ? ਮੈਂ ਤਾਂ ਨਾ ਚਾਹ ਕਰਨੀ ਬੈਠੀ ਆ।
ਤੈਨੂੰ ਵੀ ਸਿਲੰਡਰ ਛੱਡਾਂਗੇ, ਹੁਣ ਛੱਡਾਂਗੇ ਕਿਹਨੂੰ?
ਚੰਗਾ ਚੱਲ ਆ ਜੀ, ਢੋਲੀ ਚੱਕ ਲੈ, ਭਰੀ ਹੋਈ ਖਾਲੀ ਲੈ ਜੀ ਫਿਰ।
ਸੋਹਣੀਏ, ਪੁੰਨ ਖੱਟ ਲੈ, ਚੁੱਲ੍ਹੇ 'ਚ ਮਾਰੀ ਜਾਂਦੇ ਅੱਖਾਂ ਨਾਲ ਹੀ ਫੂਕਾਂ।
ਤਾਇਆ, ਮੂੰਹ ਨਾਲ ਫੂਕਾਂ ਮਾਰਦੇ ਹੁੰਦੇ, ਅੱਖਾਂ ਨਾਲ ਥੋੜੀ।
ਓਏ, ਅੱਖ ਵੀ ਨਾਲ ਹੀ ਵੱਜ ਜਾਂਦੀ ਐ ਸੋਹਣੀਏ ਜਦੋਂ ਫੂਕ ਮਾਰ।
ਕੱਟ ਦੇ ਬੈਤਲੇ।
ਚੰਗਾ ਘਰੇ ਆ ਜੀ ਚੰਗਾ।
ਉਹਦਾ ਖਹਿੜਾ ਨਹੀਂ ਛੱਡਣਾ।
ਆ ਗਿਆ ਮੈਂ ਤਾਂ ਬਸ 5 ਮਿੰਟ।
ਨਹੀਂ, ਜੈ ਖਾਣੇ ਦਾ ਤਾਂ ਖਹਿੜਾ ਹੀ ਨਹੀਂ ਛੱਡਦਾ ਹੈਗਾ।
ਤੈਨੂੰ ਪਤਾ ਤਾਂ ਹੈਗਾ ਪੂਰਾ ਠਰਕੀ ਹੈ, ਜਦੋਂ ਤੂੰ ਰਿਸ਼ਤੇ ਦਾ ਨਾਂ ਲੈਤਾ ਨਾ, ਇਹ ਤਾਂ ਐ ਨਹੀਂ ਪਤਾ ਇੱਕ ਦੇ ਦੋ ਛੱਡ, ਇੱਕ ਛੱਡ ਦੋ ਢੋਲੀਆਂ ਲਿਆਊਗਾ।
ਗੱਲ ਤਾਂ ਤੇਰੀ ਪੱਕੀ ਹੈਗੀ।
ਹਾਂ।
ਚੱਲ ਮੈਂ ਗੇਟ ਖੋਲ੍ਹ ਆਵਾਂ ਮਾੜਾ ਜਿਹਾ, ਆ ਹੀ ਜਾਊਗਾ ਫਿਰ।
ਨਹੀਂ ਮੈਂ ਮਰ ਜਾਂਦੇ ਲਾ, ਕਿੰਨੇ ਠਰਕੀ ਹੋ ਰਹੇ ਨੇ ਬੁੜੇ। ਬਹਿ ਜਾਣਾ, ਜਦੋਂ ਰਿਸ਼ਤੇ ਦਾ ਨਾਂ ਲੈਤਾ ਕਹਿੰਦਾ ਮੈਂ ਫੱਟ ਜਣੇ ਆਉਣਾ ਹੈ। ਪਹਿਲਾਂ ਤਾਂ ਐਡਾ ਠਰਕੀ ਆ ਜਾਣਾ, ਹੁਣ ਸਿਲੰਡਰ ਲਾਹਾ ਲੂਗੀ ਮੌਜ ਨਾਲ। ਲੈ ਇਹ ਕਾਹਦੇ ਲੈਣ ਦੀ ਹੈ? ਤੇ ਸੋਨੇ ਤਾਂ ਐ ਪੱਤਾ ਤਾਂ ਭੋਗ ਲਾਉਂਦੀ ਹੈ।
ਓਏ ਬੱਸ ਬੱਸ ਬੱਸ, ਰੋਕਣਾ।
ਲਾ ਦੇ ਕਿ ਲਾਹਾਂ ਮੈਂ ਤਾਇਆ?
ਓਏ ਲਾ ਨੂੰ ਸੋਹਣਿਆ, ਡੱਕਰ।
ਉਹ ਤਾਇਆ ਯਾਰ, ਮੇਰੇ ਇੱਕ ਗੱਲ ਸਮਝ ਨਹੀਂ ਆਈ।
ਓਏ ਕੀ?
ਊਂ ਤਾਂ ਤੂੰ ਝੁੰਡੀ ਨਹੀਂ ਬਣਾਉਂਦਾ।
ਹਾਂ।
ਨਾਲੇ ਤਾਂ ਤੂੰ ਮੈਨੂੰ ਉੱਥੋਂ ਲਿਆਇਆ ਐਡੀ ਦੂਰੋਂ ਖੇਤੋਂ ਸੱਦ ਕੇ।
ਓ ਮੇਰੀ ਗੱਲ ਸੁਣ।
ਹਾਂ।
ਮੈਂ ਸਿਲੰਡਰ ਇਹਨੂੰ ਤਾਂ ਦੇਣ ਆਊਂਗਾ, ਇਹ ਮੈਨੂੰ ਦੇਊਗੀ, ਕਹਿੰਦੀ ਰਿਸ਼ਤਾ ਕਰਾਊਂਗੀ ਸੱਚ।
ਉਹ ਚਲਾਕ ਵਾਲੀ ਆ ਇਹ, ਪੈਸੇ ਪੂਸੇ ਲੈ ਲਈਂ ਪਹਿਲਾਂ।
ਪੈਸੇ ਤਾਂ ਲਊਂਗਾ। ਸਾਰੀ ਦਾਲ ਹੀ ਕਾਲੀ ਕਰੂੰ ਅੱਜ ਮੈਂ।
ਅੱਛਾ।
ਹਾਂ।
ਬੰਦਾ ਬਾਹਲਾ ਡੂੰਘਾ ਤੂੰ।
ਉਹ ਐ ਤਾਂ ਤੈਨੂੰ ਪਤਾ ਕੈਲਾ ਸਕੀਮਾਂ ਬਾਹਲੀਆਂ ਲਾਉਂਦਾ।
ਬੰਦਾ ਸਕੀਮੀ ਆ
ਤੂੰ ਮੇਰੀ ਗੱਲ ਸੁਣ, ਮੇਰੇ ਮੋਢੇ ਤੇ ਧਰਾ ਦੇ ਕੰਜਰ ਦੇ ਨੂੰ।
ਉਹ ਤਾਇਆ।
ਹਾਂ।
ਮੈਨੂੰ ਵੀ ਦੱਸ ਦੇ ਕੋਈ ਸਕੀਮ ਯਾਰ।
ਓਏ ਕਿਵੇਂ?
ਮੈਨੂੰ ਵੀ ਕੋਈ ਕਰਾ ਦੇ, ਮੈਂ ਵੀ ਕਿਸੇ ਕੋਲ ਵਗ ਜਾਂ, ਕੋਈ ਗੱਲਬਾਤ ਮੇਰੀ ਵੀ ਕਰਾ ਦੇ।
ਓਏ ਤੇਰਾ ਵੀ ਕਰਾ ਦਾਂਗੇ ਟਾਂਕਾ ਫਿੱਟ, ਮੇਰੀ ਨਿਗਾਹ 'ਚ ਹੈਗੀ ਇੱਕ।
ਹੈਗੀ ਆ?
ਹਾਂ, ਉਹਦੇ ਕੋਲੇ ਲੈ ਕੇ ਚੱਲੂ ਤੂੰ।
ਕੋਈ ਜੜੀ ਬੂਟੀ ਦੇ ਮੈਨੂੰ ਵੀ।
ਜੜੀ ਬੂਟੀ ਤੈਨੂੰ ਵਾਧੂ ਦੇਊਂਗਾ, ਮੁੜ ਕੇ ਲੈਣੀ ਨਹੀਂ, ਤੂੰ ਤਾਂ ਮੀਂਹ ਪੈ ਜੂ।
ਚੱਲ ਫਿਰ ਠੀਕ ਆ, ਮੈਂ ਤੇਰੇ ਨਾਲ ਸਿਲੰਡਰ ਧਰਾ ਕੇ ਆਵਾਂ ਅੰਦਰ।
ਆ ਜਾ ਸ਼ੇਰ ਬਣ ਕੇ।
ਚੱਲ।
ਇਧਰੋਂ ਫੜ ਲੈ।
ਨਾਲੇ ਮੈਨੂੰ ਵੀ ਮਾੜਾ ਮੋਟਾ ਪਤਾ ਲੱਗ ਜੂ ਵੀ ਕਿਵੇਂ ਕੁਛ ਹੁੰਦਾ।
ਮੇਰੀ ਗੱਲ ਸੁਣ, ਘੁੱਟ ਕੇ ਫੜ ਲਈ, ਕਿਤੇ ਛੱਡ ਦੇ ਪੈਰ ਤੇ ਬੱਜੇ।
ਹੂੰ। ਮੈਂ ਨੀ ਛੱਡਦਾ।
ਪਹਿਲਾਂ ਅੱਗੇ ਦਬਿਆ ਪਿਆ।
ਤੂੰ ਤਾਂ ਜਮੀ ਪਤੰਦਰਾ ਦਬਿਆ ਪਿਆ ਤਾਇਆ।
ਉਹ ਮੈਨੂੰ ਡੰਗ ਲਾਉਣਾ ਪੈਂਦਾ ਸਹੁਰੀ ਦੀਆਂ ਫੋਨ ਕਰਦਾਂ ਦੀਆਂ ਜਦੋਂ।
ਡੰਗ ਤਾਂ ਫਿਰ ਤੂੰ ਤਾਂ ਤੁਰਿਆ ਤਾਂ ਜਾਂਦਾ ਨਹੀਂ ਤੇਥੋਂ।
ਓਏ ਆ ਜਾ ਸਹੁਰਿਆ, ਤੂੰ ਵੀ ਦਬ ਗਿਆ ਅੱਗੇ ਨਾ ਸ਼ੇਰਾ।
ਹੋਰ ਚਾਹ ਚੂ ਤਾਂ ਪਿਆਵੇਂਗਾ ਫਿਰ?
ਓਏ ਸਾਰਾ ਕੁਛ ਕਰਾਵਾਂਗੇ, ਚਾਹ ਵੀ ਪਿਆਵਾਂਗੇ। ਇੱਥੇ ਰੱਖ ਦੇ।
ਤੋਲ ਲਈ ਇਹਨੂੰ, ਨਾਲੇ ਤੋਲ ਕੇ ਦੇਈਂ ਸਿਲੰਡਰ।
ਤੋਲਾਂਗੇ ਤਾਂ ਹੈਗੇ, ਫੋਨ ਤਾਂ ਮਾਰ ਲਈ, ਕਿਤੇ ਉਹੀ ਫੋਨ ਕਰਤਾ ਹੋਵੇ।
ਮਾਰ ਲਾ।
ਓਏ ਘਰੇ ਹੋ ਭਾਈ ਓਏ?
ਹਾਂ ਤਾਇਆ, ਘਰੇ ਆਂ।
ਆ ਕਿਹੜੀ ਆ ਓਏ?
ਅੰਦਰ ਹੀ ਰੱਖ ਦਾ, ਸੋਨੀ ਨੇ ਕੀਤਾ ਸੀ ਤੈਨੂੰ ਫੋਨ।
ਅੱਛਾ, ਆਪ ਕਿੱਧਰ ਗਈ ਹੈ ਸਹੁਰੀਏ?
ਉਹ ਅੰਦਰ ਹੀ ਹੈਗੀ, ਅੰਦਰ ਹੀ ਰੱਖ ਦੇ ਸਿਲੰਡਰ।
ਅੰਦਰ ਰੱਖਣਾ ਹੈ?
ਹਾਂ।
ਮੈਂ ਤਾਂ ਕਹਿੰਦਾ ਅੰਦਰ ਹੀ ਰੱਖ ਦੇ ਸ਼ੇਰਾ। ਲੈ ਫੜ ਇਧਰੋਂ। ਓਏ ਫੜ ਲੈ।
ਤੂੰ ਤਾਂ ਤਾਇਆ ਯਾਰ ਜਮਾਂ ਬਸ।
ਓਏ ਆ ਇੱਕ ਤਾਂ ਤੁਰਿਆ ਨਹੀਂ ਜਾਂਦਾ ਕੰਜਰ ਦਾ ਜਮੀ।
ਬੋਝ ਕੇ ਚਾਈ ਤਾਇਆ, ਕਿਤੇ ਤਿਲਕ ਜੇ ਇੱਥੋਂ।
ਓਏ ਆਹ ਰੁੜਨੇ ਜੇ ਫਰਸ਼ ਲਾ ਲੈਂਦੇ, ਕਿਸੇ ਦਾ ਊਂ ਨਾ ਤੋੜ ਦੇਣ ਗੋਡਾ।
ਕੀ ਨਾ ਕਰਾਉਂਦਾ, ਇੱਕ ਹੋਰ ਨੂੰ ਤੰਗੀ ਕਰਦਾ।
ਇੱਥੇ ਧਰ ਦੇ ਤਾਇਆ।
ਪੂਰੀ ਰੱਖਨੇ, ਬੋਝ ਕੇ ਰੱਖੀਂ, ਕਿਤੇ ਫੁੱਟ ਜੇ ਫਰਸ਼।
ਨਹੀਂ ਸੋਨੀਆ, ਤਾਇਆ ਆ ਗਿਆ ਸਿਲੰਡਰ ਰੱਖਣ। ਹਾਂ, ਇਹ ਕਰ ਲੈ ਇਹਦੇ ਨਾਲ। ਲੈ, ਉਹ ਤਾਂ ਬਾਹਰ ਹੀ ਨਹੀਂ ਆਈ।
ਉਹ ਬੁਲਾ ਲੈ ਸਹੁਰੀਏ।
ਹਾਂ ਹਾਂ, ਆ ਗਈ, ਆ ਗਈ, ਕੀ ਹੋ ਗਿਆ?
ਆ ਫਿਰਦੀ।
ਨਹੀਂ ਤਾਇਆ ਨਾਲ ਕਰ ਲੈ।
ਅੱਛਾ, ਨਹੀਂ ਮੈਂ ਤਾਂ ਬਾਥਰੂਮ ਚ ਵਗ ਗਈ ਸੀ। ਹਾਂ ਤਾਂ ਦੱਸ।
ਹਾਂ ਦੇਖ ਲੈ, ਲਿਆ ਤਾਂ ਸਿਲੰਡਰ।
ਲੈ, ਤੂੰ ਤਾਂ ਸਿਲੰਡਰ ਨੂੰ ਐ ਕਹਿੰਦਾ ਜਿਵੇਂ ਜਨਾਨੀ ਦੇਖਣੀ ਹੁੰਦੀ ਹੈ ਕਿ ਦੇਖ ਲਓ ਸਿਲੰਡਰ ਲਿਆ ਤਾਂ ਚੰਗੀ ਗੱਲ ਹੈ ਤੇਰੀ, ਸ਼ਾਬਾਸ਼ ਏ।
ਓਏ ਮੈਂ ਤਾਂ ਸਹੁਰੀਏ ਕਹਿਣਾ ਜੇ ਤੋਲੇਗੀ ਤਾਂ ਤੋਲ ਲੈ ਫਿਰ।
ਹਾਂ ਹਾਂ, ਤੋਲੂੰਗੀ ਮੈਂ, ਐ ਥੋੜੀ ਰੱਖਦੀ ਆ, ਖੜ ਜਾ, ਮੈਂ ਕੰਡਾ ਲਿਆਉਣੀ ਆ।
ਲਿਆ।
ਨਹੀਂ ਤਾਇਆ ਕਿਹੜਾ ਬੇਤਵਾਰੀ ਆ।
ਨਾ ਭੈਣੇ, ਮੈਂ ਨੀ ਕਿਸੇ ਦੀ ਯਕੀਨ ਕਰਦੀ।
ਉਹ ਲਿਆ ਸਹੁਰੀਏ, ਬਾਹਲੀ ਅੜਬ ਮੈਂ ਸਹੁਰੀ
ਨਾਲੇ ਤਾਂ ਕਾਹਨੂੰ ਤਾਇਆ, ਤੇਰਾ ਨੰਬਰ ਮੈਂ ਹੀ ਦਿੱਤਾ ਸੀ ਇਹਨੂੰ।
ਅੱਛਾ।
ਹਾਂ।
ਲੈ ਤਾਂ ਤੋਲ ਕਰ ਪਾ ਡਾਂਗ ਜੀ ਤੇਰੀ।
ਡਾਂਗ ਤਾਂ ਇਹ ਤਾਂ ਨਹੀਂ ਪੈਂਦੀ, ਇਹਦਾ ਮੂਹਰੋਂ ਮਾੜੀ ਜੀ ਉਹ ਐ।
ਤਾਂ ਤਾਇਆ ਪਾਉਣੀ ਪਊ, ਰੱਸੀ ਵੀ ਬਥੇਰੀ ਵੱਡੀ ਆ, ਲੈ ਪਾ ਲੈ।
ਉਹ ਖੁੱਲ੍ਹੀ ਕਰ ਲੈ ਇਧਰੋਂ, ਗੰਢ ਦਿੱਤੀ ਹੋਈ ਐ ਸਹੁਰੀ ਦੀ।
ਉਰਾਂ ਨੂੰ ਕਰ ਲਓ, ਉਰਾਂ ਨੂੰ ਇਹਨੂੰ।
ਲੈ ਦੇਖ।
ਤਾਇਆ, ਮੈਂ ਕੀ ਬੀਏ ਕੀਤੀ ਹੋਈ ਆ?
ਹੋਰ ਕਿਹੜੀ ਦੇਖੂਗੀ?
ਦੇਖ ਲੈਂਦੇ ਆ। 30 ਕਿਲੋ ਦਾ।
ਹਾਂ, ਠੀਕ ਆ, 30 ਕਿਲੋ ਦਾ ਜਮਾ। ਤਾਇਆ, ਪਹਿਲਾਂ ਜਿਹੜਾ ਸਿਲੰਡਰ ਆਇਆ ਗਾ ਨਾ, ਤੈਨੂੰ ਮੈਂ ਲਾਂਭਾ ਦਿੰਨੀ ਹੈਗੀ, ਉਹਦੇ ਚ 5 ਕਿਲੋ ਗੈਸ ਨਹੀਂ ਨਿਕਲੀ ਹੈਗੀ।
ਓਏ ਸੋਹਣੀਏ, ਤੈਨੂੰ ਭੁਲੇਖੇ ਪੈ ਜਾਂਦੇ ਐ।
ਭੁਲੇਖਾ ਕੋਈ ਨਹੀਂ ਪੈਂਦਾ, ਉਹ ਤਾਂ ਮੈਂ ਤੋਲਣਾ ਹੀ ਭੁੱਲ ਗਈ ਸੀਗੀ। ਜੇ ਮੈਂ ਤੋਲਿਆ ਹੁੰਦਾ ਤੈਨੂੰ ਉਦੋਂ ਹੀ ਫੜ ਲੈਂਦੀ ਗਲ ਤੋਂ ਮੈਂ।
ਓਏ ਜਵਾਕ ਜੇ ਆਏ ਹੋਣਗੇ, ਸੋਹਣੇ ਨੇ ਸ਼ਰਾਰਤ ਕਰਤੀ ਹੋਊ।
ਨਹੀਂ ਤਾਇਆ, ਹੇਰਾ ਫੇਰੀ ਹੁੰਦੀ ਅੱਜ ਕੱਲ੍ਹ ਸਿਲੰਡਰ
ਹੁੰਦੀ ਐ।
ਉਹ ਤੇਰੇ ਗੱਡੀ ਵਾਲਾ ਹੀ ਛੱਡ ਕੇ ਗਿਆ ਸੀ।
ਓਏ ਗੱਡੀ ਵਾਲੇ ਵੀ ਮਿੰਟ ਮਾਰਦੇ ਆ, ਅੱਡੀਆਂ ਨੂੰ ਥੁੱਕ ਲਾ ਲਾਂਦੇ ਐ।
ਮੈਨੂੰ ਨਹੀਂ ਪਤਾ ਹੈਗਾ ਥੁੱਕ ਲਾਉਂਦੇ ਆ ਕਿ ਪਾਣੀ। ਚੰਗਾ ਹੁਣ ਤੂੰ ਵਗ ਜਾ ਤੇ ਅਸੀਂ ਤਾਂ ਚਾਹ ਕਰਨੀ ਘੁੱਟ, ਜੇ ਚਾਹ ਪੀਣੀ ਆ ਤਾਂ ਬਹਿ ਜਾ।
ਮੈਨੂੰ ਵੀ ਪਿਆ ਦੇ ਚਾਹ, ਫੋਨ ਤੇ ਤਾਂ ਬੜੀਆਂ ਮਿੱਠੀਆਂ ਮਾਰਦੀ ਸੀ।
ਤਾਇਆ, ਉਹ ਮੈਂ ਗੱਲ ਚਲਾਈ ਹੋਈ ਐ, ਸੱਚੀ ਕਹਿਣੀ ਹੈਗੀ। ਮੈਨੂੰ ਤਾਂ ਇਹਨੇ ਦੱਸਿਆ ਸੀ, ਕਹਿੰਦੀ ਤਾਏ ਨੂੰ ਸਾਕ ਕਰਾ ਦੇ। ਗੱਲ ਕਰ, ਥੋੜੀ ਜਿਹੀ ਤਾਂ ਉਹ ਲੰਗ ਮਾਰਦੀ ਹੈਗੀ।
ਓਏ ਲੰਗ ਵਾਲੀ ਤਾਂ ਵਧੀਆ ਸਾਲੀ।
ਇੱਕ ਅੱਖ ਤੋਂ ਟੀਰ ਵੀ ਮਾਰਦੀ ਐ ਤਾਇਆ।
ਅੱਖ ਨਹੀਂ ਮਾਰਿਆ ਕਰੂੰ ਕਿਸੇ ਨੂੰ।
ਗੱਲ ਵੀ ਤੇਰੀ ਪੱਕੀ ਆ, ਰੰਗ ਦੀ ਵੀ ਪੱਕੀ ਆ ਥੋੜੀ ਜੀ, ਪਰ ਦਿਲ ਦੀ ਬਹੁਤ ਸਾਫ਼ ਆ।
ਹੈਂ? ਉਹ ਪੱਕੀ ਮੈਨੂੰ ਕੀ, ਉਹ ਦਿਲ ਦੀ ਸਾਫ ਹੋਣਾ ਕਿ।
ਨਹੀਂ ਸੋਨੀ, ਮੇਰੀ ਗੱਲ ਸੁਣਾ, ਤਾਂ ਇਹਨਾਂ ਤਾਂ ਰੋਟੀ ਪਾਣੀ ਦੀ ਕਰਨੀ ਆ, ਕਦੇ ਅੱਖ ਕਾਣੇ ਕਦੇ ਲੱਤ ਲੱਗਣੇ
ਹਾਂ।
ਨਹੀਂ, ਮੇਰੀ ਗੱਲ ਸੁਣ, ਅਗਲੇ ਨਾਲ ਗੱਲ ਖੋਲੀ ਚੰਗੀ ਹੁੰਦੀ ਆ, ਮਗਰੋਂ ਵਿਚੋਲਿਆਂ ਨੂੰ ਗਾਲਾਂ ਦੇਈ ਜਾਂਦਾ।
ਬੈਠੇ, ਉਹਨਾਂ ਨਾਲ ਦੱਸਿਆ ਨੀ ਕਿ ਘੋਲ ਕਰਾਉਣਾ ਆ ਤੂੰ। ਨਹੀਂ ਤਾਇਆ ਵੀ ਤਾਂ 75 ਸਾਲ ਦਾ ਹੋ ਗਿਆ, ਇਹਨੂੰ ਕਿਹੜਾ ਹੁਣ ਕੋਈ ਖਰਬੂਜੇ ਵਰਗੀ ਮਿਲੂਗੀ?
ਨਹੀਂ, ਉਹ ਕਿਹੜਾ ਫਿਰ ਘੱਟ ਆ, 85 ਸਾਲ ਦੀ ਉਹ ਹੈ।
ਬਸ ਫੇਰ ਜੁਗ ਦੇ ਜੁਗ ਟੱਕਰ ਜੂ।
ਓਏ ਸਹੁਰੀਏ ਤੂੰ ਮੇਰਾ
ਗੱਲ ਕਰ, ਉਹ ਹੈ, ਦੋ ਪੋਤੀਆਂ ਉਹਦੇ ਕੋਲੇ, ਨੂੰਹ ਨੇ ਖੜਾ ਛੱਡਤਾ ਉਹਦਾ, ਘਰ ਵਾਲਾ ਮੁੱਕ ਗਿਆ ਸੀ।
ਉਹ ਪੋਤੀਆਂ ਕੀ ਕਹਿਣੀ ਐ, ਆਪੇ ਉਹ ਤੁਰੀਆਂ ਫਿਰਨਗੀਆਂ।
ਚੱਲ ਫਿਰ ਚੰਗੀ ਗੱਲ ਆ। ਚੱਲ ਐਂ ਕਰ ਤਾਂ ਫਿਰ ਮੈਂ ਘਰੀ ਫੋਟੋ ਦਿਖਾ ਆਉਂਗੀ, ਚੰਗਾ?
ਹੁਣ ਦਿਖਾ ਦੇ ਸਹੁਰੀਏ, ਮੇਰੇ ਕਾਲਜਾ ਠਰ ਜੂ।
ਅੱਛਾ, ਹੁਣੀ ਦੇਖੇਗਾ?
ਹੁਣੀ ਦੇਖੂ।
ਚੱਲ ਮੇਰਾ ਮੋਬਾਈਲ ਬਾਹਰੇ ਪਿਆ, ਮੈਂ ਲਿਆਉਣੀ ਚੱਕ, ਤੂੰ ਮੰਜੇ ਤੇ ਬਹਿ ਜਾ ਫਿਰ।
ਲਿਆ ਸਹੁਰੀਏ, ਲੈ ਮੇਰਾ ਗੰਢ ਤੋਪਾ ਕਰਾ ਦਿਓ।
ਗੱਲ ਸੁਣ ਤਾਇਆ, ਬਾਲੀ ਸਿਆਰਾ ਇਹ, ਤੈਨੂੰ ਫੋਟੋ ਦਿਖਾ ਕੇ ਕੋਈ ਹੋਰ ਆ, ਤੂੰ ਪੈਸੇ ਲੈ ਸਿਲੰਡਰ ਦੇ ਤੇ ਤੂੰ ਚੱਲੀਏ ਚੱਲ।
ਹਾਂ। ਓਏ ਪੈਸੇ ਵੀ ਲਵਾਂਗੇ, ਮਾੜੇ ਜਿਹੇ ਹੱਥ ਤਾਂ ਧਰ ਲਈਏ। ਤੂੰ ਤਾਂ
ਤੂੰ ਆ ਜਾ ਤਰਾਵੇਂਗਾ, ਤੇਰਾ ਸਿਲੰਡਰ ਜਾਊਗਾ ਹੀ।
ਤਾਇਆ ਕੀ ਗੱਲਾਂ ਕਰਦੇ ਹੋ? ਬਹਿ ਜਾਓ, ਫੋਟੋ ਦਿਖਾਓ ਸਾਨੂੰ।
ਅੱਛਾ ਅੱਛਾ ਅੱਛਾ, ਉਹ ਸਹੁਰੀਏ ਤਾਂ ਐਂ ਕਹਿੰਦਾ ਸੀ ਬੜਾ ਟਾਈਮ ਲਾਈ ਜਾਂਦਾ।
ਨਾ ਨਾ, ਕੋਈ ਨਾ, ਫੋਟੋ ਦਿਖਾ ਦਿੰਦੇ ਆ। ਨਾਲੇ ਮੇਰਾ ਵੀ ਮਨ ਤਾਂ ਕਰਦੀ, ਦੱਸ ਮਾਈ ਪਾਈ ਆ ਤੇਰੇ ਰਿਸ਼ਤੇ ਦੀ।
ਸਾਰਾ ਤੇਰਾ ਮਾਣ ਤਾਣ ਕਰਾਂਗੇ, ਛਾਪ ਪਾਵਾਂਗੇ ਕੈਲਾ।
ਆਹੋ, ਸ਼ਾਮ ਤਾਂ ਫਿਰ ਬਣਦੀ ਆ, ਤੇਰੇ ਸੂਟ ਵਰਗੀ ਪਵਾਉਂਗੀ ਮੈਂ ਤਾਂ, ਫਿੱਟੇ ਛੁੱਟੀ ਵਰਗੀ।
ਓਏ ਮੈਂ ਪਾ ਦੂੰ ਕੈਲੇ ਨੂੰ, ਮੇਰੀ ਗੱਲ ਸੁਣੋ, ਕੈਲਾ ਬਿਹਾਰਾਂ ਦਾ ਸਹੀ ਹੈ।
ਹਾਂ, ਇਹ ਤਾਂ ਗੱਲ।
ਪਤਾ ਤਾਏ ਕੋਲੇ ਕਿੰਨੇ ਪੈਸੇ ਨੇ? ਗੀਜਾ ਭਰਿਆ ਹੋਇਆ ਤਾਇਆ, ਦਿਖਾਈ ਪੈਸੇ ਮਾੜੇ ਜਿਹੇ।
ਉਹ ਬਥੇਰੇ ਪੈਸੇ ਐ, ਪੈਸਿਆਂ ਦੀ ਕੀ ਗੱਲ ਐ, ਪੈਸਾ ਬੰਦੇ ਦੇ ਨਾਲ ਥੋੜੀ ਜਾਂਦਾ ਲੈ।
ਲੈ ਦੇਖ ਦੇਖ, ਆਹ ਪਾਇਆ ਗੀਜਾ ਇੰਨੇ।
ਬਈ ਤਾਇਆ, ਇੰਨੇ ਇੰਨੇ ਰੁਪਈਏ ਲਈ ਫਿਰਦਾ, ਪੁੰਨ ਕਰਦਿਆ ਕਰ ਗਰੀਬ ਜਨਤਾ ਨੂੰ।
ਓਏ ਪੁੰਨ ਵੀ ਕਰਦੇ ਆ ਸਹੁਰੇ, ਪੁੰਨ ਲੱਗਦਾ ਵੀ ਬਹੁਤ ਐ। ਜੇ ਮੈਂ
ਔਰ ਹੁਣ ਮੇਰੀ ਗੱਲ ਸੁਣ, ਜੇ ਹਜ਼ਾਰ ਹਜ਼ਾਰ ਰੁਪਏ ਦਾ ਸੌਦਾ ਵੀ ਦੇਖਦੇ ਫਿਰ ਵੀ ਤੇਰੇ ਗੁਣ ਗਾਉਣਾ।
ਓਏ ਮੈਂ ਤਾਂ ਬਥੇਰਾ ਪੁੰਨ ਕਰਦਾ, ਦੁਨੀਆ ਨਾ ਜਪਦੀ ਐ ਮੇਰਾ, ਕੈਲਾ ਕੈਲਾ ਕਰਦੀ ਐ।
ਤੜਕੇ ਦੀ ਗੁੱਟੀ ਭਰੀ ਹੋਈ ਸੀ, ਅੱਧੀ ਗੁੱਟੀ ਬਣਤੀ।
ਤੂੰ ਮੇਰੀ ਗੱਲ ਸੁਣ, ਜੇ ਤੈਂ ਰਿਸ਼ਤਾ ਕਰਾਉਣਾ ਹੈ ਤੂੰ ਸੋਨੀ ਨੂੰ ਮਾਰ 5000 ਰੁਪਇਆ ਹੁਣੀ, ਇਹ ਤਾਂ ਤੇਰੇ ਮਗਰ ਮਗਰ ਫਿਰੂਗੀ ਕੁੜੀਆਂ ਲੈ ਕੇ।
ਐਂ ਕਰਦਾ। ਇਹ ਤੂੰ ਲੱਖ ਰੁਪਏ ਦੀ ਗੱਲ ਕਰਤੀ ਜਾਵਾਂ।
ਹਾਂ ਹਾਂ, ਹੁਣ ਤੂੰ ਲੁਕੋ ਲੈ ਇਹਨਾਂ ਨੂੰ।
ਹਾਂ ਸਹੁਰੀ ਨੂੰ 5000 ਦੇ ਦੇਣੇ ਫਿਰ।
ਹਾਂ,
ਆ ਜਾ ਬਹਿ ਜਾ ਤਾਇਆ, ਚਾਹ ਪੀ ਕੇ ਚੱਲਾਂਗੇ ਫਿਰ।
ਓਏ ਆ ਆ ਗਿਆ ਆ ਗਿਆ।
ਬਹਿ ਜਾ ਬਹਿ ਜਾ। ਲੈ ਮੈਂ ਦੱਸਦੀ ਆ ਸਾਰੀ।
ਬਹਿ ਜਾ।
ਲੈ ਕੰਮ ਤਾਂ ਬਣਿਆ ਪਿਆ ਗਾ, ਠੀਕ ਹੈ।
ਗੱਲ ਸੁਣ ਤਾਇਆ, ਇਹ ਜਨਾਨੀਆਂ ਦੋਨੀ ਸਿਹਾਰਨ।
ਹਾਂ। ਓਏ ਫੇਰ ਕੀ ਹੁੰਦਾ ਹੈ?
ਲੈ ਵੇ ਤਾਇਆ, ਲੈ ਕਰ ਡਾਂਗ ਜੀ ਦਾ ਚੱਕ ਲਾ ਪਰੇ।
ਲੈ।
ਓਏ ਡਾਂ ਕਿੱਥੇ ਚੱਕਣੀ ਐ ਸੋਹਣੀਏ, ਓਏ
ਓਹੋ, ਵਿਚਾਲੇ ਡਾਂਗ ਦੀ ਤੂੰ ਤਾਂ ਕਹਿੰਦੀ ਸੀ।
ਓਏ ਸੈਨ ਤੇ ਲਾਣਾ ਨਾ।
ਤਾਇਆ, ਹੁਣ ਤੈਨੂੰ ਮੈਂ ਫੋਟੋਆਂ ਦਿਖਾਵਾਂ ਨਾ, ਆਹ ਦੇਖ ਕਿੰਨੀ ਘੈਂਟ ਆ ਨਾ।
ਓਏ ਇਹ ਤਾਂ ਜਮਾ ਸ਼੍ਰੀ ਦੇਵੀ ਲੱਗਦੀ ਐ ਕੰਜਰ ਦਿਓ।
ਤਾਇਆ, ਇਹਦਾ ਫਿਲਟਰ ਲੱਗਿਆ ਹੋਇਆ,
ਅੱਛਾ, ਉਹ ਫਿਲਟਰ ਜੇ ਲਾ ਲੈਂਦੀ ਐ।
ਐਨਕਾਂ ਲੱਗੀਆਂ ਹੋਈਆਂ। ਗੱਲ ਕਰ, ਇੱਕ ਅੱਖ ਤੋਂ ਟੀਰੀ ਹੈਗੀ ਪੱਕਾ।
ਓਏ ਟੀਰੀ ਨੂੰ ਮੈਂ ਕੀ ਲੈਣਾ ਹੈ? ਕੌੜਾ ਪਾਣੀ ਕੱਢਣਾ ਹੁੰਦਾ ਹੈ।
ਓਏ ਪਾਣੀ ਦਿੱਤਾ ਗਲਤਣ ਦਾ ਜੇ ਨਾ ਲਾਈ।
ਦਿੱਤਾ ਆ। ਪਾਣੀ ਤੱਤੇ ਤੋਂ ਬਿਨਾਂ ਹੀ ਫਿਰਦਾ ਮੈਂ 70 ਸਾਲਾਂ ਦਾ ਹੋਇਆ, ਕਦੇ ਨਹਾਤਾ ਹੀ ਨਹੀਂ।
ਓਏ ਉਹੀ ਤਾਂ ਗੱਲ ਐ, ਸਾਲਾ ਏਖੜ ਲੱਗ ਗਿਆ।
ਕਾਹਦਾ?
ਜਵਾਨੀ ਦਾ।
ਜਵਾਨੀ ਨੂੰ ਵੇਖਣ ਲੱਗ ਜਾਂਦਾ? ਮੈਂ ਤਾਂ ਕਿਤੇ ਮੈਸਾਂ ਨੂੰ ਲੱਗਦਾ।
ਓਏ ਹੋਰ ਮੇਰੀ ਗੱਲ ਤੋ ਜਦੋਂ ਰੋਟੀ ਨਾ ਮਿਲੀ ਟਾਈਮ ਤੇ, ਪਾਣੀ ਨਾ ਦਿੱਤਾ ਮਿਲਿਆ, ਕੋਈ ਕੱਪੜਾ ਨਾ ਮਿਲਿਆ, ਉਹ ਬੰਦਿਆਂ ਦੀ ਕੋਈ ਜੂਨ ਹੁੰਦੀ ਐ?
ਹਾਂ, ਗੱਲ ਤਾਂ ਸਹੀ ਆ। ਉਹ ਤਾਂ ਗੱਲ ਸਹੀ ਆ। ਤਾਂ ਮੈਂ ਤੈਨੂੰ ਐਂ ਕਹਿੰਦੀ ਸੀ, ਰਿਸ਼ਤਾ ਤਾਂ ਮੈਂ ਕਰਵਾ ਦੂੰਗੀ ਤੈਨੂੰ, ਜੇ ਥੋੜੇ ਜਿਹੇ ਪੈਸੇ ਐਡਵਾਂਸ ਚ ਦੇ ਦਿੰਦਾ, ਮੈਂ ਨਾ ਕਿਰਾਇਆ ਲਾ ਕੇ ਵਗ ਜਾਂਦੀ, ਮੈਂ ਤਾਂ ਸੂਟ ਸਾਟ ਦਾ ਮੇਚਾ ਲੈ ਆਉਂਦੀ।
ਓਏ ਤੈਨੂੰ ਦੇ ਦੇਣਾ, ਕਿੰਨੇ ਲੈਣੇ ਐ ਬੋਲ?
ਆ ਤਾਂ ਕਿਹੜਾ ਤਾਂ ਤੂੰ ਮੈਨੂੰ ਐਂ ਕਰ, 10,000 ਰੁਪਏ ਦੇ ਦੇ।
10 ਲਏਂਗੀ?
ਰਿਸ਼ਤਾ ਕਰਾਈ ਦਾ ਤਾਂ ਮੈਂ 1.5 ਲੱਖ ਲਊਂਗੀ ਨਾਲੇ।
ਅੱਛਾ।
ਚੱਲ ਠੀਕ ਹੈ ਨਾ ਤਾਇਆ, 1.5 ਲੱਖ ਚ ਗੱਲ ਹੋ ਗਈ। ਤੇ ਹੁਣ ਤੁਸੀਂ ਬੈਠੋ, ਆ ਮੇਰਾ ਫੋਨ ਪਿਆ ਤੇ ਮੈਂ ਚਾਹ ਪਵਾ ਲਿਆ, ਮੈਂ ਉਹਨੇ ਚਾਹ ਬਣਾ ਲਈ ਹੋਊਗੀ।
ਚੱਲ ਸਹੁਰੀਏ ਚਾਹ ਲਿਆ।
ਹਾਂ।
ਓਏ ਮੇਰੀ ਗੱਲ ਸੁਣ, ਇਹ ਤਾਂ ਹੋਰ ਹੀ ਕੁਛ ਕਹੀ ਜਾਂਦੀ ਐ ਓਏ।
ਹੋ ਹਾਂ। ਓਏ ਉਹੀ ਤਾਂ ਤੈਨੂੰ ਮੈਂ ਕਹਿਣਾ, ਕਿਤੇ 1.5 ਲੱਖ ਚ ਮਾਂਜਾ ਜਾਵੇਗਾ, ਨਾਲੇ ਹੁਣ 10,000 ਰੁਪਏ ਲੈ ਕੇ ਤੇ ਤਿੱਤਰ ਹੋ ਜਾਣਗੀਆਂ, ਨਵੇਂ ਲਿਆਉਣਗੀਆਂ ਸੂਟ। ਮਗਰੋਂ ਕਿਹੜਾ ਤਾਇਆ ਤੂੰ ਦੇਖ ਲਾ ਮਾੜਾ ਜੀ ਗੱਲ ਆ ਉਹਦੀ।
ਤੇਰੀ ਗੱਲ ਵੀ 16 ਨੇ, ਅੱਜ ਕੱਲ ਪਤਾ ਨਹੀਂ ਲੱਗਦਾ ਟਾਈਮ ਬਦਲੇ ਦਾ।
ਓਏ ਐਂ ਕਰਦੇ ਆ, ਉਹ ਦੇ ਦੇਣੇ 1000 2000 ਰੁਪਿਆ।
ਪੁੱਛ ਲੈਣੇ ਆ ਵੀ ਗੇਰਾ ਕਿਰਾਇਆ ਭਰਾਇਆ ਲੈ ਜਾ ਤੂੰ।
ਹਾਂ, ਮੈਂ ਕਿਰਾਇਆ ਫਰਾਇਆ ਲੈ ਜਾ ਆਪਾਂ ਨਾਲ, ਦੂਜੀ ਨਾਲ ਮੈਂ ਮੇਰੀ ਗੱਲ ਕਰਾ ਦੇ ਮੋਟੀ ਜੀ ਨਾਲ।
ਓਏ ਤੇਰੀ ਵੀ ਗੱਲ ਕਰਾ ਦੂੰ, ਪਹਿਲਾਂ ਦਾਲ ਇੱਕ ਤੇ ਤਾਂ ਗਾਲ ਲਾਣ ਦੇ ਸੱਜਰਿਆ, ਤੈਨੂੰ ਆਪਦੀ ਕਾਹਲੀ ਪੈ ਰਹੀ ਐ।
ਫਿਰ ਤੂੰ 2000 ਰੁਪਿਆ ਦੇ ਦੇ ਕੇਰਾਂ ਕਿਰਾ ਹੱਥ ਯਾਤਰਾ ਹੋ।
ਹੱਥ ਤਾਂ ਧਰਨੀ ਪਊਗਾ, ਫੇਰ ਹੀ ਰਿਸ਼ਤਾ ਕਰਾਉਂਗੀ, ਨਹੀਂ ਕਿਹੜੇ ਡੋਲੇ ਕਰਾਉਂਗੀ।
ਪੈਸੇ ਤਾਂ ਦੇਣੇ ਪੈਣਗੇ ਫਿਰ, ਦੇ ਦੇ ਕੁਛ ਨਾ ਕੁਛ ਤਾਂ ਦੇਣੇ ਪੈਣਗੇ।
ਓਏ ਪੈਸੇ ਤਾਂ ਦੇਣੇ ਪੈਣਗੇ, ਮੈਂ ਤੈਨੂੰ ਇਹ ਤਾਂ ਨਹੀਂ ਕਹਿੰਦਾ ਪੈਸੇ ਕਿਤੇ ਲੈ ਕੇ ਨਾ ਭਾਜੇ।
ਫਿਰ ਦੇਖੀ ਜਾਊ ਫਿਰ, ਜਿੱਥੇ ਹੋਰ ਭੱਜ ਗਈਆਂ ਇਹ ਭੱਜੂ, ਫਿਰ ਕੀ ਦੇਖੀ ਜਾਊ ਫਿਰ।
ਚੱਲ ਮੈਂ ਪੁੱਛਦਾ, ਉਹਦਾ ਤੇਰਾ ਪੈਸੇ ਕੱਢਣ ਨੂੰ ਜੀ ਵੀ ਨਹੀਂ ਕਰਦਾ, ਅੱਧੀ ਟੱਪ ਗਈ ਅੱਧੀ ਰਹਿ ਗਈ।
ਹਾਂ, ਚੱਲ ਕੁਛ ਨਹੀਂ ਹੁੰਦਾ ਫਿਰ, ਅੱਧੀ ਟੱਪ ਗਈ ਅੱਧੀ ਤਾਂ ਸੌਖੀ ਲੰਘ ਜੂਗੀ।
ਹਾਂ ਇਹ ਵੀ ਗੱਲ ਤੇਰੀ ਸਹੀ ਹੈ, ਅੱਜ ਕੌਣ ਸਿਆਣਦਾ, ਨੂੰਹਾਂ ਪੁੱਤ ਤਾਂ ਸਿਆਣ ਨੂੰ ਹਟ ਗਏ।
ਹਟ ਗਏ ਹਟ ਗਏ।
ਕੈਲੇ ਨੂੰ ਪੈਸਿਆਂ ਨਾਲ ਮੋਹ ਹੋ ਗਿਆ, ਪੁੱਤਾਂ ਪੁੱਤ ਪਣ ਛੱਡ ਗਏ ਜਮਾਂ ਹੁਣ।
ਹੋਰ ਹੁਣ ਮੇਰੀ ਗੱਲ ਸੁਣ, ਨਾਲੇ ਤਾਂ ਆਪਣੇ ਕੋਲੇ ਗੱਡੀ ਹੈਗੀ ਆ, ਨਾਲੇ ਮੋਟਰਸਾਈਕਲ ਹੈਗਾ।
ਓਏ ਹਾਂ। ਅੱਛਾ, ਫਿਰ ਤਾਂ ਕੰਮ ਬਣੀ ਪਿਆ।
ਹਾਂ, ਤੈਨੂੰ ਮੈਂ ਆਪ ਹੀ ਛੱਡ ਕੇ ਆਇਆ ਕਰੂੰਗਾ, ਆਪ ਹੀ ਲੈ ਕੇ ਜਾਇਆ ਕਰੂੰਗਾ।
ਓਏ ਫੇਰ ਤੇਰੇ ਵਰਗਾ ਬੰਦਾ ਮੈਨੂੰ ਕਿਤੇ ਮਿਲਣਾ ਨਹੀਂ ਕੈਲੇ ਨੂੰ।
ਤੇ ਤੂੰ ਮੈਨੂੰ ਐਂ ਕਰ, ਮੇਰੀ ਜੇਬ 'ਚ ਵੀ ਹੈ ਨਹੀਂ ਕੁਛ, ਮੈਨੂੰ ਥੋੜੇ ਘਣੇ ਪੈਸੇ ਮੈਨੂੰ ਵੀ ਦੇ ਦੇ ਜੇਬ 'ਚ ਪਾਉਣ ਨੂੰ।
ਫਿਰ ਓਏ ਸਾਲਿਆ ਤੈਨੂੰ ਫਿਰ ਉਹੀ ਗੱਲ, ਤੂੰ ਵੀ ਚੇਪੀ ਲਾਉਣ ਨੂੰ ਫਿਰਦਾ।
ਮੈਂ ਤੈਨੂੰ ਹੀ ਫੜਾ ਦੂੰ ਮੋੜ ਕੇ ਕਿਹਾ ਮੈਂ ਤਾਂ।
ਤਾਂ ਹੀ ਤਾਂ ਕਹਿਣਾ ਗੱਡੀ ਲੈ ਜੂ, ਕਦੇ ਮੋਟਰਸਾਈਕਲ ਲੈ ਜੂ।
ਗੱਡੀ ਫਿਰ ਤੇ 5 ਲੱਖ ਰੁਪਏ ਦੀ ਗੱਡੀ ਵੀ ਲਿਆਇਆ ਕਰੂੰ, ਮੈਂ ਤੈਨੂੰ ਜਵਾਬ ਦਿੱਤਾ, ਤੂੰ ਐਂ ਕਰਨ ਲੱਗ ਗਿਆ।
ਓਏ ਤਾਏ ਤੋਂ ਕਿਰਾਇਆ ਲਏਗਾ ਸੱਜਣਿਆ?
ਕਿਰਾਇਆ ਨਹੀਂ ਲੈਂਦਾ ਮੈਂ ਤਾਂ ਊਂ ਕਹਿਣਾ ਮੈਨੂੰ ਦੇ ਦੇ ਥੋੜੇ ਜਿਹੇ ਪਾਉਣ ਨੂੰ ਜੇਬ 'ਚ।
ਓਏ ਲੈ ਲੈ, ਤੈਨੂੰ ਕੀ ਜਵਾਬ ਆ?
ਹੋਰ ਹਾਂ, ਤਾਇਆ ਨਹੀਂ ਹੈਗਾ ਮੇਰਾ ਤੂੰ।
ਬੋਲ ਕਿੰਨੇ ਨੇ? ਓਏ ਤਾਇਆ ਕਰਕੇ ਹਰੇਕ ਹੀ ਮਾਰ ਲੈਂਦਾ, ਮਗਰੋਂ ਮੁੱਕਰ ਜਾਂਦਾ ਅਗਲਾ।
ਉਹ ਨਹੀਂ, ਮੈਂ ਨਹੀਂ ਮਾਰਦਾ, ਨਹੀਂ ਮੈਂ ਨਹੀਂ ਮਾਰਦਾ।
ਤਾਏ ਨੇ ਬਹੁਤ ਘਰਾਂ ਨੂੰ ਪੈਸੇ ਦਿੱਤੇ, ਮੁੱਕਰ ਗਏ ਸਵੇ।
ਨਾ ਨਾ, ਇਹ ਕਿਵੇਂ ਮੁੱਕਰ ਗਏ? ਆਦੇ ਮੈਂ ਤਾਂ ਆਹ ਪਾ ਲੈ ਇੱਥੇ ਐਂ ਦਿਖਾ ਦੂੰ ਬਸ।
ਆ ਚੱਲ ਕੋਈ ਨੀ, ਮੈਂ ਕਰਦਾ ਗੱਲ ਉਹਦੇ ਨਾਲ ਫਿਰ ਹੁਣ।
ਹਾਂ, ਤੂੰ ਗੱਲ ਕਰ।
ਚੱਲ।
ਉਹ ਤਾਇਆ, ਇੰਨੇ ਕੇ ਪੈਸੇ ਤਾਂ ਮੈਂ ਤਾਂ ਲੈਤੇ ਨਾ।
ਅੱਛਾ।
ਇੰਨੇ ਕੁ ਨਾਲ ਨਾ ਜਨਾਨੀ ਧੇਜਾ ਨਹੀਂ ਹੁੰਦੀ ਆ।
ਓਏ ਹਾਂ, ਤੇਰੀ ਗੱਲ ਜਮਾ ਸਹੀ ਐ।
ਇਹ ਨੀ ਵੀ ਜੇਬ 'ਚ ਪੈਸੇ ਨਾ। ਹੈ ਹੁਣ ਨਾਲੇ ਤਾਂ ਮੇਰੇ ਕੋਲੇ ਨਾ, ਨਾਲੇ ਤੇਰੇ ਕੋਲੇ ਨਾ। ਹੁਣ ਇਹਨਾਂ ਨੂੰ ਐ ਹੋ ਵੀ ਤਾਂ ਪੈਸੇ ਨੇ, ਇਹਨਾਂ ਤੋਂ ਆਪਾਂ ਕਿਸੇ ਲੋਟ ਉਹ ਕਰੀਏ।
ਓਏ ਬਾਹਰਲੀ ਜੇਬ ਚ ਪਾ ਲੈ।
ਆਹ ਦੇ, ਮੈਂ ਤਾਂ ਬਾਹਰ ਹੀ ਪਾ ਰੱਖੇ ਨਾ, ਆਹ ਦੇ।
ਮਾਂ ਬਸ ਬਣ ਜਾਊ ਕੰਮ।
ਬਣ ਗਿਆ ਕੰਮ, ਤੂੰ ਗੱਲ ਕਰ ਬਸ ਹੁਣ।
ਮੈਂ ਆਉਣ ਦੇ ਸਹੁਰੀ ਨੀ ਬਾਹਲਾ ਟਾਈਮ ਲਾਉਂਦੀ ਏ।
ਆਹ ਡੰਡਾ ਜਿਹਾ ਬਣਾ ਰੱਖ ਦੇ ਨਾਲੇ ਕਿਤੇ ਬੱਜੇ।
ਆ ਆ ਸੋਟੀ ਜੀ ਸੰਭਾਲ ਲਿਆ ਕਰਨਾ।
ਓਏ
ਆ ਲੈ ਚਾਹ ਪੀ ਲੋ।
ਓਏ ਬਾਹਲੀ ਟਾਈਮ ਲਾਤਾ ਸਹੁਰੀਏ।
ਆ ਲੈ ਤਾਇਆ, ਚਾਹ ਬਣਾਉਣ ਨੂੰ ਟਾਈਮ ਲੱਗ ਗਿਆ। ਪਤਾ ਲੌਂਗ, ਇਲਾਇਚੀਆਂ, ਆਦਾ, ਸੌਂਫ, ਸਾਰਾ ਕੁਛ ਪਹਿਲਾਂ ਮੈਂ ਕੁੱਟਿਆ, ਕੁੱਟ ਕੇ ਮਿਕਸੀ 'ਚ ਫੇਰ ਮੈਂ ਚਾਹ 'ਚ ਪਾਣੀ 'ਚ ਵਾਲਿਆ, ਫਿਰ ਮੈਂ ਦੁੱਧ ਪਾਇਆ, ਫਿਰ ਮੈਂ ਦੁੱਧ ਨੂੰ ਉਬਾਲਾ ਦਿੱਤਾ, ਫੇਰ ਚਾਹ ਬਣਾਈ।
ਅੱਛਾ,
ਤੂੰ ਚਾਹ ਪੀ ਕੇ ਦੇਖ।
ਇੰਨਾ ਕੁਛ ਕਰਨਾ ਪੈਂਦਾ ਹੈ।
ਲੈ ਤਾਇਆ, ਕਦੇ ਚਾਹ ਹੀ ਨਹੀਂ ਪੀਤੀ ਹੋਣੀ, 70 ਸਾਲ ਦੀ ਉਮਰ ਹੋ ਗਈ ਤੇਰੀ, ਅੱਜ ਤੱਕ ਤੂੰ ਕਦੇ ਕਿਉਂ
ਆਹਾ,
ਮੈਨੂੰ ਤਾਂ ਕੈਨੇਡਾ ਦਿਸੀ ਜਾਂਦਾ ਸਹੁਰੀਏ, ਚਾਹੀ ਬੜੀ ਭੜੀ ਬਣਾਉਣੀ ਐ।
ਕੈਨੇਡਾ 'ਚ ਕਦੇ ਗਿਆ ਤਾਇਆ?
ਓਏ ਸੁਣਦੇ ਹੁੰਨੇ ਅੱਜ ਕੱਲ।
ਲੈ ਤਾਇਆ, ਮੂੰਹ ਮਿੱਠਾ ਵੀ ਕਰ ਲੈ ਨਾਲ
ਆ ਲੈ, ਆ ਸ਼ੇਰਾ ਲੈ।
ਹਾਂ, ਲੈ ਕਰ।
ਤੇਰੇ ਰਿਸ਼ਤੇ ਦੀ ਖੁਸ਼ੀ ਚ।
ਆ ਸਟੂਲ ਖਿੱਚ ਲਾ, ਉਹਨਾਂ ਨੂੰ ਬਹਿ ਜਾ।
ਓਏ ਵਾਹ ਓਏ, ਓਏ ਲੈ ਸ਼ੇਰਾ, ਇੱਥੇ ਕਰ ਲੈ।
ਲੈ ਲੈ, ਇਹ ਤੇ ਰੱਖ ਲੈ।
ਲੈ ਲੈ ਤਾਇਆ, ਤੇਰਾ ਕੰਮ ਤਾਂ ਬਣ ਗਿਆ, ਬਣ ਗਿਆ ਤੇਰਾ ਕੰਮ।
ਕਿਉਂ ਬਣ ਗਿਆ? ਓਏ ਪ੍ਰਮਾਤਮਾ ਤਾਰਾਂ ਜੋੜਦਾ ਕੈਲੇ ਦੀਆਂ।
ਹਾਂ, ਹੋਰ ਹੁਣ ਲੈ
ਤਾਇਆ, ਪਰਮਾਤਮਾ ਨੇ ਜੋੜੀਆਂ, ਮੈਂ ਜੋੜੀਆਂ ਨੇ।
ਓਏ ਸਹੁਰੀਏ, ਤੂੰ ਦੇਖਿਆ ਭਾਲਿਆ ਫੇਰ ਹੀ ਪ੍ਰਮਾਤਮਾ ਨਾਲ ਜੁੜੀਆਂ ਤਾਰਾਂ।
ਉਹ ਕੁਰਸੀ ਚੱਕ ਲੈ ਸੁਖਜੀਤ।
ਲੈ ਖਾਣਾ।
ਲੈ ਤਾਇਆ, ਫੇਰ ਵੀ
ਓਏ ਸਹੁਰਿਓ, ਲੱਡੂ ਵੀ ਖਾਣ ਦੀ ਉਮਰ ਆ ਗਈ ਹੁਣ।
ਔਰ ਹੁਣ ਖਾ ਖਾ, ਚੰਗੀ ਗੱਲ ਹੈਗੀ। ਐ ਥੋੜੀ ਹੈ ਕਿ ਤੇਰੇ ਕੱਚੀ ਗੱਲ ਕਰਾਂਗੇ ਕੋਈ। ਜਮਾਂ ਤੇਰਾ ਰਿਸ਼ਤਾ ਪੱਕਾ ਹੈ।
ਤੇਰੀ ਬਾਹਲੀ ਵੱਡੀ ਹੋਵੇ ਸਹੁਰੀਏ ਉਮਰ, ਜਿਹੜਾ
ਮੈਂ ਤਾਇਆ ਕੀ ਕਰਾਉਣੀ ਆ ਵੱਡੀ ਉਮਰ ਤੋਂ, ਮੈਂ ਤਾਂ ਮੇਰੇ ਘਰ ਵਾਲੇ ਤਾਂ ਪਹਿਲਾਂ ਹੀ ਦੁਖੀ ਆ ਬਹੁਤ।
ਦੁਖੀ ਐ।
ਹੋਰ ਐਡੀ ਵੱਡੀ ਉਮਰ ਤੋਂ ਕਰਾਉਣਾ ਕੀ ਆ ਗੱਲ। ਕਿੱਥੇ ਤਾਂ ਹੁਣ ਨਾ ਚਾਹ ਨੂੰ ਬੈਠੀ ਸੀਗੀ, ਵਧੀਆ ਹੋ ਗਿਆ ਜਿਹੜਾ ਤੂੰ ਸਿਲੰਡਰ ਲਿਆ, ਮਿੰਟ 'ਚ ਚਾਹ ਕਰ ਲਈ, ਨਹੀਂ ਅਸੀਂ ਤਾਂ ਤੜਕੇ ਦੀ ਝਾਕੀ ਜਾਂਦੀ ਸੀ।
ਓਏ ਜਦੋਂ ਕੈਲੇ ਦਾ ਤੂੰ ਐਡਾ ਵੱਡਾ ਕੰਮ ਕੱਢਦੀ ਐ, ਕੈਲਾ ਤੇਰੇ।
ਮੈਂ ਤੇਰਾ ਕਾਹਦਾ ਕੰਮ ਕੱਢਿਆ?
ਓਏ ਇਹ ਸਿਲੰਡਰਾਂ ਦੀ ਕੀ ਗੱਲ ਐ, ਰਿਸ਼ਤਾ ਕਰਾਉਣੀ ਐ, ਉਹ ਕੰਮ ਹੀ ਐ।
ਹਾਂ ਹਾਂ, ਰਿਸ਼ਤਾ ਤਾਂ ਕਰਾਊਂ। ਹਾਂ, ਇਹ ਤਾਂ ਗੱਲ ਹੈਗੀ ਆ, ਰਿਸ਼ਤਾ ਤਾਂ ਪੱਕਾ।
ਜਦੋਂ ਮਰਜ਼ੀ ਫੋਨ ਕਰਦੀ, ਕੈਲਾ ਤੇਰੇ ਕੋਲੇ ਹਰ ਇੱਕ ਚੀਜ਼ ਪਹੁੰਚਾਊ।
ਨਾ ਮੈਂ ਹਰ ਇੱਕ ਚੀਜ਼ ਨਹੀਂ ਲੈਣੀ ਹੈਗੀ।
ਹਾਂ।
ਨਾ ਮੈਂ ਨਹੀਂ ਹਰ ਇੱਕ ਚੀਜ਼ ਲੈਣੀ, ਮੈਂ ਤਾਂ ਕੱਲਾ ਸਿਲੰਡਰ ਤੱਕਰ ਦਾ ਹੀ ਹੈਗਾ ਕਹਿੰਦਾ। ਹਾਂ, ਰਿਸ਼ਤਾ ਕਰਾਊ, ਵਿਚੋਲਣ ਬਣੂਗੀ ਬਸ।
ਓਏ ਛਾਂਪ ਤਾਂ ਪਾਉਣੀ ਪਊਗੀ।
ਤਾਇਆ, 1.5 ਲੱਖ ਰੁਪਏ ਲੈਂਦੀ ਹੈ ਇਹ ਵਿਚੋਲਗੀ ਦਾ।
ਉਹ ਤਾਇਆ, ਐਂ ਕਰ ਹੁਣ, ਆਹ ਮਿੱਠਾ ਧਰਤਾ ਨਾਲੇ ਤਾਂ ਚੰਗਾ ਹੁੰਦਾ ਇਹ।
ਹਾਂ।
ਪੈਸੇ ਧਰਦੇ ਦੇ ਵਿੱਚ ਚੰਗੇ ਹੁੰਦੇ ਨੇਗੇ, ਇਹ ਚੀਜ਼ ਦੇ ਧਰਦੇ ਜਿੰਨ ਧਰਦੇ ਕੁਛ ਨਹੀਂ ਹੁੰਦਾ ਹੁਣ ਤਾਂ, ਜਿੰਨੇ ਮਰਜ਼ੀ ਧਰਦੇ।
ਓਏ ਕਿੰਨੇ ਰੱਖਾਂ? ਕਿੰਨੇ ਮਰਜ਼ੀ।
ਮੈਂ ਧਰਦੇ
ਤਾਇਆ, 5-5 ਹਜ਼ਾਰ ਰੁਪਏ ਦੇ ਦੇ, ਮੂੰਹ ਮਿੱਠਾ ਕਰਾ ਲਿਆ ਹੁਣ ਤੇਰਾ।
ਓਏ ਊਂ ਨਾ ਥੁੱਕ ਲਾ ਜਾਣਾ।
ਨਹੀਂ, ਮੈਂ ਕਿਹਾ ਤੂੰ ਧਰਦੇ ਕੁਛ ਨਹੀਂ ਹੁੰਦਾ।
ਵੇ ਤਾਇਆ, ਤੂੰ ਤਾਂ ਗੁੱਟੀਆਂ ਚੱਕੀ ਫਿਰਦਾਂਗਾ।
ਓਏ ਤਾਏ ਨੂੰ ਫਸਲ ਦੇ ਨਾਲ ਲੈ ਚੱਕ।
ਨਹੀਂ, ਨਜ਼ਰ ਨਾ ਲਾ ਦੀ ਬੈਠ ਨਹੀਂ ਨਹੀਂ। ਲੈ ਤਾਇਆ, ਇਹ ਤਾਂ ਮੇਰੇ ਹੋ ਗਏ, ਸੋਨੀ ਨੂੰ ਅੱਡ ਦੇ ਦੇ।
ਅੱਡ ਦੇਵਾਂ? ਅੱਡੋ ਅੱਡ ਮੰਗਦੀ ਏ।
ਆਹੋ।
ਦੇ ਦੇ ਦੇ, ਕੁਛ ਨਹੀਂ ਹੁੰਦਾ।
ਹਾਂ, ਆ ਲੈ।
ਧੰਨਵਾਦ ਤਾਇਆ ਤੇਰਾ, ਕਿੰਨੇ ਸੋਹਣੇ
ਲੈ ਆਪਾਂ ਤਾਂ ਹੁਣ ਮੇਲੇ ਦੀ ਸ਼ਾਪਿੰਗ ਕਰਕੇ ਆਵਾਂਗੇ ਨਾ, ਤਾਂ ਰਿਸ਼ਤਾ ਕਰਾ ਦੂੰਗੀ।
ਲਾਲ ਲਾਲ ਨਾ ਲੋਟ ਨਾ ਜਾਵਾਂ।
ਉਹ
ਲੈ ਮੇਲੇ ਦੀ ਸਭ ਕੰਮ ਕਰਕੇ ਆਉਂਗੀਆਂ ਹੁਣ ਤਾਂ ਤੁਸੀਂ ਕਹੇ ਰਿਸ਼ਤੇ ਵਾਲੇ ਉਹਦੇ ਕੱਪੜੇ ਦਾ ਮੇਚ ਦੇਣ ਜਾਵਾਂਗੇ।
ਹਾਂ ਹਾਂ, ਜਦੋਂ ਉੱਧਰ ਜਾਵਾਂਗੇ ਹੁਣ ਸਾਰੇ ਦਾ ਕਿਰਾਇਆ ਥੋੜੀ ਲੱਗੂਗਾ, ਨਾਲੇ ਸ਼ਾਪਿੰਗ ਕਰ ਲਾਂਗੇ, ਨਾਲੇ ਕਿਰਾਇਆ ਭਾੜਾ ਲਾ ਕੇ ਉਹ ਜਿਹੜੀ ਨੇ ਤੇਰੇ ਨਾਲ
ਭਾਈ
ਉਹ ਮੇਰੀ ਗੱਲ ਸੁਣ।
ਰਿਸ਼ਤਾ ਕਰਾਉਣਾ ਨਾ।
ਮੇਰੀ ਗੱਲ ਸੁਣ ਭਾਈ, ਤਾਏ ਨੂੰ ਐ ਕਹਿ ਵੀ ਜਿਹੜਾ ਉਹਦਾ ਕੱਪੜਾ ਲੀੜਾ ਲੈਣਾ ਉਹਦੇ ਤਾਂ ਅੱਡ ਪੈਸੇ ਦੇਵੇ, ਇਹ ਤਾਂ ਸਾਨੂੰ ਦਿੱਤੇ ਨੇ ਤਾਏ ਨੇ
ਹਾਂ
ਓਏ ਉਹ ਤਾਂ ਲੈ ਲਾਂਗੇ, ਤੁਸੀਂ ਗੱਲ ਤਾਂ
ਖੁਸ਼ੀ ਤੌਰ ਤੇ।
ਉਹ ਤਾਂ ਫਿਰ ਐਂ ਕਰੋ ਨਾ ਤਾਇਆ, ਨਾਲ ਹੀ ਵਗ ਜੀ ਤਾਂ ਆਪਾਂ ਵਗ ਚੱਲਾਂਗੇ ਮਾਨਸਾ, ਦੁਕਾਨ ਤੋਂ ਉੱਥੋਂ ਕੱਪੜੇ ਦਵਾ ਦਿਆਂਗੇ।
ਕਰੋ। ਹਾਂ ਕਰ ਲਾਂਗੇ ਕੱਪੜੇ ਹੁਣ।
ਲੈ ਬੰਦਿਆਂ ਦਾ ਕੀ ਕੰਮ ਉੱਥੇ, ਜਨਾਨੀਆਂ ਦਾ ਸੂਟ ਖਰੀਦਣਾ ਜਨਾਨੀਆਂ ਦਾ ਕੰਮ ਆ, ਬੰਦਿਆਂ ਨੇ ਕੀ ਕਰਨਾ ਗਾ? ਤੁਸੀਂ ਤਾਂ ਭਾਅ ਉਹੀ ਗੱਲ ਘਟਾਉਂਦੇ ਨਹੀਂ ਹੈਗੇ, ਵਧਾਉਂਗੇ।
ਓਏ ਹੁਣ ਉੱਥੇ ਦਾ ਜੇ ਇੱਥੇ ਦਾ ਤੂੰ ਦੋ ਇੱਥੇ
ਓਏ ਚੱਲ ਸਹੁਰੀਏ ਤੂੰ ਵਗ ਜੀ।
ਹਾਂ ਤਾਇਆ ਮੈਂ ਹੀ ਚੱਲੂਗੀ।
ਦਾ 2000 ਰੁਪਇਆ ਦੇ ਦੇਗਾ ਤੂੰ, ਤਿੰਨ ਦੇ ਦੇਗਾ, ਉੱਥੇ ਤੁਸੀਂ ਵੀ ਪੰਜ ਪੰਜ ਵਾਲੇ ਲੈ ਲਿਓ।
ਤਾਇਆ ਮੇਰੀ ਗੱਲ ਸੁਣ, ਰਿਸ਼ਤਾ ਤੈਨੂੰ ਕਰਾਉਣਾ ਤੇ ਇਹ ਕਿਹੜਾ ਵਿਚੋਲਾ ਦਾ ਵਿੱਚ ਬੋਲਦਾ ਜਿਹੜਾ
ਓਏ ਮੇਰੇ ਆਉਣ ਜਾਣ ਚ ਇਹੀ ਕੰਮ ਆਊਗਾ।
ਕਿਉਂ ਸਰਵਾਲਾ ਬਣੂ ਤੇਰਾ?
ਮੈਂ ਪੈਸਾ ਟਕਾ ਤਾਂ ਮੇਰੇ ਕੋਲ ਆ ਸਾਰਾ, ਮੈਂ ਹੀ ਦੇਣਾ ਇਹਨੂੰ ਕਢਾ ਕੇ।
ਓਏ ਸਰਪੰਚ ਪੈਸਾ ਇਹਨੂੰ ਖਜ਼ਾਨਚੀ
ਅੱਛਾ
ਹਾਂ
ਬਣਾਉ।
ਖਜ਼ਾਨਚੀ ਤੂੰ ਐ ਤੇ।
ਖਜ਼ਾਨਚੀ ਮੈਂ ਹੈਗਾ।
ਚੱਲ ਕੋਈ ਨਹੀਂ ਬਾਈ, ਸੌਰੀ, ਮੈਨੂੰ ਪਤਾ ਨਹੀਂ ਸੀਗਾ ਤਾਇਆ, ਉੱਚਾ ਨੀਵਾਂ ਬੋਲ ਗਈ ਮੈਂ।
ਓਏ ਸਹੁਰੀਏ ਅੱਜ ਕੱਲ ਲੁੱਟਣ ਨੂੰ ਦੁਨੀਆ ਮਿੰਟ ਮਾਰਦੀ ਐ।
ਤਾਇਆ ਤੈਨੂੰ ਮੈਂ ਲੁੱਟਣ ਵਾਲੀ ਦੀ ਨਹੀਂ ਆ।
ਲੈ ਦੇਖ ਲਾ।
ਓਏ ਮੈਂ ਤੇਰੀ ਨਹੀਂ ਗੱਲ ਕਰਦਾ ਸਹੁਰੀਏ, ਹੋਰ ਬਥੇਰੀ ਦੁਨੀਆ ਤੁਰੀ ਫਿਰਦੀ ਐ, ਬੰਦਾ ਤਾਂ ਕੋਲੇ ਚਾਹੀਦੀ ਐ।
ਚੱਲ ਇਹ ਤਾਂ ਵਿਆਹ ਕਰਿਆ ਹੋਊਗਾ,
ਓਏ ਵਿਆਹ ਵਿਆਹ ਕਿੱਥੇ ਐ, ਸਾਲਾ ਕੁਮਾਰਾ ਹੈਗਾ,
ਕੁਮਾਰਾ ਕਿਉਂ ਕਹਿਣਾ ਫਿਰ, ਛੜਾ ਕਹਿਣਾ ਤੂੰ।
ਛੜਾ ਲਾ ਲੈ।
ਹਾਂ ਤਾਏ ਹੁਣ ਤਾਂ
ਹੋਰ
ਉਹ ਮੈਨੂੰ ਸਹੁਰੀਏ ਅੰਗਰੇਜ਼ੀ ਨਹੀਂ ਬੋਲਣੀ ਆਉਂਦੀ ਆ ਜਿਹੜਾ ਤੁਸੀਂ ਕਹਿੰਦੇ ਹੋ।
ਛੜਾ ਚ ਲਿਖਿਆ ਗਏ।
ਫਿਰ ਛੜਾ ਹੀ ਹੋ ਗਿਆ, ਕੁਮਾਰਾ ਥੋੜੀ ਹੈ।
ਓਏ ਛੜੇ ਦੇ ਕਿਹੜਾ ਪੂਛ ਲੱਗੀ ਹੁੰਦੀ ਐ।
ਓਹੋ, ਜਿਹੜੇ 20 ਸਾਲ ਤੋਂ ਉਮਰ ਟੱਪ ਗਈ ਉਹਨੂੰ ਛੜਾ ਕਹਿੰਦੇ ਹੈਗੇ।
ਅੱਛਾ
ਪਹਿਲਾਂ ਤਾਏ ਦਾ ਵਿਆਹ ਕਰਾਓ, ਫਿਰ ਮੇਰਾ ਕਰਾਓ।
ਅੱਛਾ ਉਹ ਤਾਂ ਤਾਏ ਦੀ ਸਾਲੀ ਹੋਊਗੀ ਕੋਈ ਲੁੱਲੀ ਲੰਗੜੀ, ਉਹ ਤਾਂ ਤੈਨੂੰ ਹੋ ਜਾਊਗਾ।
ਹਾਂ
ਓਏ ਕਰਾ ਦੇ
ਆਹੋ
ਚੱਲ ਇਕੱਠੀ ਵਗ ਜਾ ਕਰਾਂਗੇ ਫਿਰ ਦੋਨੇ।
ਸਹੁਰੀ
ਚੱਲ ਤਾਇਆ ਮੈਂ ਸਮਾਨ ਰੱਖਦਾ ਹੈਂ।
ਰੱਖ ਦੇ ਲੈ, ਸ਼ੇਰਾ ਕੰਮ ਤਾਂ ਬਣ ਗਿਆ।
ਹਾਂ
ਲੈ ਦਾਲ ਗਲ ਗਈ।
ਲੈ ਤਾਇਆ ਦਾਲ ਕਾਹਦੀ ਗਲ ਗਈ?
ਓਏ ਮੂੰਗੀ ਮਸਰੀ ਦੀ ਬਣਾਈ ਸੀ ਇਹਨੇ।
ਲੈ ਦੇਖ ਲਾ।
ਓਏ ਇਹਨਾਂ ਨੂੰ ਨਾ ਦੱਸਦੀ ਕਿਤੇ ਹੋਰ ਪੰਗਾ ਪੈ ਗਏ। ਉਹ ਕੁਛ ਨਹੀਂ, ਮੈਂ ਤਾਂ ਦਾਲ ਦੀ ਗੱਲ ਕਰਦਾ।
ਚੱਲ ਚੰਗਾ ਤਾਇਆ, ਤੇਰਾ ਤਾਂ ਦੇਖ ਲਾ, ਐਂ ਦੇਖ ਵੀ ਜਦੋਂ ਮੈਂ ਨੰਬਰ ਦੇਤਾ ਨਾਲੇ ਤਾਂ ਤੇਰਾ ਰਿਸ਼ਤਾ ਬਣ ਗਿਆ ਹੈ, ਨਾਲੇ ਤਾਂ ਖੁਸ਼ੀ ਚ ਮੂੰਹ ਮਿੱਠਾ ਕਰਕੇ ਨਾਲੇ ਸਾਨੂੰ ਚਾਰ 5-5 ਹਜ਼ਾਰ ਰੁਪਏ ਦੇ ਗਿਆ, ਤੇ ਤੇਰੇ ਮਗਰੋਂ ਤਾਂ ਹੁਣ ਕਿਵੇਂ ਲੈ ਜੂਗੀ ਇਹ? ਹਾਂ ਜੇ ਰਿਸ਼ਤਾ ਹੋ ਗਿਆ ਹੋ ਗਿਆ, ਨਹੀਂ ਮੇਰੀ ਗੱਲ ਸੁਣ ਤਾਇਆ, ਜੇ ਰਿਸ਼ਤਾ ਹੋ ਗਿਆ ਹੋਇਆ, ਨਹੀਂ ਸੋਨੀ ਦੀ ਕਾਠੀ ਪਾ ਲਈ।
ਓਏ ਕੈਲੇ ਨੂੰ ਓਏ ਐਂ ਕਰਨਾ ਪਊਗਾ, ਇਸੇ ਨੂੰ ਬਰਿਆਵਾਂਗੇ ਜੇ ਨਾ ਕਰਾਇਆ ਆਪਾਂ ਨੂੰ ਕੀ ਹੈ ਫਿਰ,
ਹਾਂ ਨਾ ਕਰਾਇਆ।
ਨਾਲੇ ਰੋਟੀ ਰੋਟੀ ਲਾਇਆ ਕਰੂਗੀ, ਨਾਲੇ
ਪੈਸਿਆਂ ਦਾ ਮੁੱਲ ਤਾਂ ਲਵਾਂਗੇ,
ਹਾਂ ਉਹਨਾਂ ਦੇ ਪੁੰਨ ਨਾਲੇ ਫਲੀਆਂ।
ਰੋਟੀ ਪਾਣੀ ਲਾ ਲਿਆ ਕਰੂਗੀ।
ਸਾਰਾ ਕੁਝ ਕਰੂ, ਨਾਲੇ ਰੋਟੀ ਨਾਲੇ ਪਾਣੀ।
ਹੋਰ
ਚੱਲ ਚੰਗਾ ਤਾਇਆ, ਮੈਂ ਤਾਂ ਜਾਂਦੀ ਆ, ਤੂੰ ਕਦੋਂ ਮਰਜ਼ੀ ਆਈ ਸੋਨੀ ਕੋਲ।
ਓਏ ਕੋਈ ਨੀ, ਕੋਈ ਨੀ ਸਹੁਰੀਏ ਵਗ ਜਾ। ਲੈ ਠੀਕ ਹੈ।
ਹੁਣ ਤੂੰ ਐਂ ਕਰ, ਮੈਂ ਤਾਂ ਜਾਨਾ ਗਾ ਮਾੜਾ ਜਿਹਾ ਇੱਧਰ ਮੋਟਰਸਾਈਕਲ ਦੇ ਕੇ ਆਵਾਂ, ਤੂੰ ਕਰ ਲੈ ਗੱਲ ਸੋਨੀ ਨਾਲ, ਜੇ ਕੋਈ ਗੱਲ ਕਰਕੇ ਆਉਣੀ ਆ ਤਾਂ ਮੈਂ ਆ ਜਾ ਫਿਰ ਛੇਤੀ।
ਹਾਂ ਅੱਛਾ ਹਾਂ ਚੱਲ ਮੈਂ ਆਉਣਾ ਸ਼ੇਰ ਬਣ ਕੇ, ਉੱਥੇ ਖੜ ਜਾ 2 ਮਿੰਟ। ਲੈ ਕੰਮ ਤਾਂ ਬਣ ਗਿਆ ਕਹਿ ਲਿਆ, ਗੱਲ ਚਲਾ ਲੈ ਹੁਣ ਕੋਈ ਇਹ ਵੀ ਬਣ ਗਿਆ ਕਈਆਂ ਦਾ ਡਿੱਕਾ ਲੱਗਿਆ ਸੀ ਵਿਚਾਲੇ। ਆਉਣ ਦੇ ਉਹਨੂੰ। ਉਹ ਕਿੱਧਰ ਵਾਗੀ ਸਹੁਰੀਏ?
ਹਾਂ ਤਾਇਆ, ਕੀ ਕਹਿੰਦੇ ਸੀ?
ਓਏ ਮੈਂ ਤਾਂ ਐ ਕਹਿੰਦਾ ਸੀ ਸਹੁਰੀਏ, ਮੈਂ ਤੈਨੂੰ ਪੈਸੇ ਹੋਰ ਦੇ ਦਾਂ ਨਾ।
ਤਾਇਆ, ਕਾਹਦੇ?
ਓਏ ਪਰਦੇ ਨਾ ਦਿਨਾ, ਆਇਆ।
ਪਰਦੇ ਨਾ ਕਿਉਂ ਤਾਇਆ? ਹੁਣ ਇੱਥੇ ਕਿਹੜਾ ਹੈਗਾ, ਮੁੰਡਾ ਤਾਂ ਬਾਹਰ ਭੱਗ ਗਿਆ, ਉਰੀ ਫੜਾ ਦੇ।
ਓਏ ਇੱਥੇ ਸੁਖਜੀਤ ਬੈਠੀ ਸੀ, ਉਹਨਾਂ ਨੇ ਮੁੰਡਾ ਬੈਠਾ ਸੀ, ਆ ਜਾ ਫਿਰ।
ਉਹ ਵੀ ਬਾਗੀ। ਪਰ ਅੰਦਰ ਕੀ ਹੈ?
ਓਏ ਅੰਦਰ ਹੀ ਦੇਊਂ, ਆ ਜਾ।
ਤਾਇਆ, ਤੂੰ ਤਾਂ ਮੈਨੂੰ ਗੜਬੜੀ ਲੱਗਦੀ ਹੈਗੀ, ਕੋਈ ਹੋਰ ਕਰਦਾ ਕੁਛ।
ਓਏ ਮੈਂ ਕਾਹਦੀ ਗੜਬੜ ਕਰਨੀ ਐ, ਮਰੀ ਜਾਨੀ ਐ।
ਜੇ ਖਾਣ ਦਾ ਕੋਈ ਮੁੰਡਾ ਦਾ ਵੀ ਨਾ ਜਾ ਆਖੂਗਾ ਅੰਦਰ ਕੀ ਕਰ ਰਿਹਾ, ਤਾਂ ਦੇਖ ਟੁੱਟੇ ਜਿਹੇ ਚੂੜੇ ਵਾਲਾ। ਮੈਂ ਤਾਇਆ ਕੀ ਕਰਦਾ, ਦੱਸ ਤਾਂ ਦੇ।
ਓਏ ਆ ਜਾ, ਲੈ ਮੇਰੀ ਗੱਲ ਸੁਣ, ਆ ਫੜ ਪੈਸੇ।
ਉਹ ਮੈਂ ਤਾਇਆ, ਤੂੰ ਤਾਂ ਲੁੱਚਾਗਾ, ਮੈਂ ਨਹੀਂ ਫੜਦੀਗੀ।
ਓਏ ਨਹੀਂ ਖੜਤਾ ਜਾ।